ਚੱਲ ਰਹੀਆਂ ਹੈਗੀਆਂ ਨੇ, ਖਾਸ ਕਰਕੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਧਾਨ ਸਾਹਿਬ ਵੀ ਆਏ ਸੀਗੇ, ਸੋ ਕਿਸ ਤਰ੍ਹਾਂ ਦੀ ਤਿਆਰੀ ਹੈ ਖਾਸ ਕਰਕੇ ਲੁਧਿਆਣਾ?
ਦੇਖੋ, ਗਿਆਰਾਂ ਤਰੀਕ ਨੂੰ ਤੁਹਾਨੂੰ ਮੈਂ ਸਾਰਿਆਂ ਨੂੰ ਇਹ ਗੱਲ ਤੁਹਾਡੇ ਰਾਹੀਂ ਦੱਸਦਾ ਵੀ ਗਿਆਰਾਂ ਫਰਵਰੀ ਨੂੰ ਸਾਡੇ ਆਲ ਇੰਡੀਆ ਕਾਂਗਰਸ ਪਾਰਟੀ ਦੇ ਪ੍ਰਧਾਨ ਮਲਿਕ ਅਰਜਨ ਖੜਗੇ ਸਾਹਿਬ, ਉਹ ਜਿਹੜੇ ਆ ਉਰੇ ਸਮਰਾਲਾ ਏਰੀਆ ਦੇ ਵਿੱਚ ਇੱਕ ਜਗ੍ਹਾ ਜਿਹੜੀ ਫਾਈਨਲਾਈਜ਼ ਕੀਤੀ ਆ, ਜਿੱਥੇ ਉਹਨਾਂ ਨੇ ਗਿਆਰਾਂ ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀਆਂ ਕਮੇਟੀ, ਉਦੋਂ ਬਾਅਦ ਬਲਾਕ ਪ੍ਰਧਾਨ, ਉਹਨਾਂ ਦੀ ਕਮੇਟੀਜ਼, ਉਦੋਂ ਬਾਅਦ ਜਿਹੜਾ ਮੰਡਲ ਪ੍ਰਧਾਨ ਨਵਾਂ ਇੱਕ ਬਣੀ ਆ ਵੀ ਇੱਕੀ ਮੈਂਬਰ ਕਮੇਟੀ ਮੰਡਲ, ਉਦੋਂ ਬਾਅਦ ਸਾਡੇ ਵਾਰਡ ਪ੍ਰਧਾਨ, ਉਹ ਸਾਰੇ ਪੰਜਾਬ ਦਿਆਂ ਨਾਲ ਉਹਨਾਂ ਨੇ ਆ ਕੇ ਮੀਟਿੰਗ ਕਰਨੀ ਹੈ ਗਿਆਰਾਂ ਤਰੀਕ ਨੂੰ। ਉਹਦੇ ਲਈ ਹਰ ਜਗ੍ਹਾ ਜਿਹੜੇ, ਕਿਉਂਕਿ ਇੰਚਾਰਜ ਵੀ ਨਵੇਂ ਬਣੇ ਆ ਦਵਿੰਦਰ ਯਾਦਵ ਜੀ, ਉਹ ਹਰ ਲੋਕ ਸਭਾ ਹਲਕੇ 'ਚ ਕਿਉਂਕਿ ਨਵਾਂ ਇੰਚਾਰਜ ਬਣਦਾ, ਹਰ ਦੀ ਗੱਲ ਸੁਣਨਾ, ਹਰ ਨਾਲ ਜਾਣ ਪਛਾਣ ਕਰਨਾ ਉਹਨਾਂ ਦੀ ਡਿਊਟੀ ਹੈ। ਉਹ ਅਸਲੀ ਗੱਲ ਤਾਂ ਇਹ ਆ ਵੀ ਉਹ ਹਰ ਜਗ੍ਹਾ ਜਾ ਕੇ ਉਹਨਾਂ ਨਾਲ ਲੀਡਰਸ਼ਿਪ ਨਾਲ ਚਰਚਾ ਕਰ ਰਿਹਾ। ਜਿਵੇਂ ਕੱਲ੍ਹ ਲੁਧਿਆਣੇ ਸੀ, ਲੁਧਿਆਣੇ ਦੇ ਵਿੱਚ ਕੱਲ੍ਹ ਸੱਦੇ ਸੀ ਉਹਨਾਂ ਨੇ ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਮੰਡਲ ਪ੍ਰਧਾਨ ਤੇ ਉਹਨਾਂ ਦੇ ਕਮੇਟੀਆਂ ਜਿਹੜੀਆਂ ਥੱਲੇ ਮੰਡਲ ਤੇ ਵਾਰਡ ਦੀਆਂ ਸੱਦੀਆਂ ਸੀ, ਉਹਨਾਂ ਨਾਲ ਉਹਨਾਂ ਨੇ ਇੰਟਰੈਕਸ਼ਨ ਕੀਤੀ ਤੇ ਉੱਥੇ ਲੋਕਾਂ ਨੇ ਆਪਣੀ ਆਪਣੀ ਗੱਲ, ਕਿਉਂਕਿ ਇਸ ਵੇਲੇ ਤੁਹਾਨੂੰ ਪਤਾ ਕਾਂਗਰਸ ਪਾਰਟੀ ਜਿਹੜੀ ਆਪੋਜੀਸ਼ਨ 'ਚ ਤੇ ਬੜਾ ਪਾਰਟੀ ਨੂੰ ਮਜ਼ਬੂਤ ਹੋਣ ਦਾ ਜਿਹੜਾ ਇਹ ਉਹ ਲੋੜ ਆ, ਉਹਦੇ ਬਾਰੇ ਉਹਨਾਂ ਨੇ ਦੱਸਿਆ ਵੀ ਕਿਉਂ ਪਾਰਟੀ ਕਮਜ਼ੋਰੀ ਕੀ ਆਈ ਆ, ਪਾਰਟੀ 'ਚ ਕੀ ਕੀ ਸੁਧਾਰ ਕਰਨ ਦੀ ਤੁਹਾਨੂੰ ਲੋੜ ਆ। ਉਹ ਗੱਲਾਂ ਸਾਰੀਆਂ ਫੀਡਬੈਕ ਆਪ ਦਵਿੰਦਰ ਜੀ ਨੇ ਸਾਰੀਆਂ ਗੱਲਾਂ ਆਪ ਲਿਖੀਆਂ। ਕਿਸੇ ਨੇ ਜਿਵੇਂ ਕਿਹਾ ਜੀ ਜਿਹੜਾ ਸਾਡਾ ਅਸਲੀ ਕੋਰ ਸਾਡਾ ਵਰਕਰ, ਜਿਹੜਾ ਆਮ ਵਰਕਰ ਜਿਹੜਾ ਏ, ਉਹਦੀ ਕਿਤੇ ਨਾ ਕਿਤੇ ਥੱਲੇ ਇਨਡਿਸਪਲਿਨ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ ਜਿਹੜੀ ਉਤਲੇ ਤੁਸੀਂ ਲੀਡਰਾਂ ਮੰਚ ਤੇ ਬੈਠੇ ਹੋ, ਵਰਕਰਾਂ ਨੇ ਸਿੱਧੀ ਇਹ ਗੱਲ ਕਹੀ ਆ ਵੀ ਜਿਹੜੇ ਮੰਚ ਤੇ ਤੁਸੀਂ ਬੈਠੇ ਹੋ, ਤੁਸੀਂ ਪਹਿਲਾਂ ਆਪਣੇ ਜਿਹੜਾ ਏ ਉਹਦੇ ਵਿੱਚ ਡਿਸਪਲਿਨ ਲਿਆਓ। ਵਰਕਰ ਨੂੰ ਤਾਂ ਤਾਂ ਹੀ ਕਹਿ ਸਕੋਗੇ ਕਿਉਂਕਿ ਤੁਹਾਡੇ ਲੀਡਰ ਬਿਆਨ ਦਿੰਦੇ ਆ, ਬਿਆਨਬਾਜ਼ੀ ਥੱਲੇ ਉਸ ਤਰੀਕੇ ਨਾਲ ਵੰਡ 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 ਪਈ ਹੋਈ ਆ, ਉਹਨੂੰ ਠੀਕ ਕਰੋ। ਸਭ ਤੋਂ ਪਹਿਲਾਂ ਵੱਡੀ ਗੱਲ ਇਹੀ ਸੀ। ਇਹਦਾ ਹੀ ਵਰਕਰ ਨੇ ਕਿਹਾ ਵੀ ਸਾਡੇ ਵੱਲੋਂ ਕਮੀ ਨਹੀਂ, ਅਸੀਂ ਕੰਮ 'ਚ ਕਦੇ ਕਮੀ ਨਹੀਂ ਛੱਡਦੇ, ਅਸੀਂ ਤਾਂ ਉਹੀ ਵਰਕਰ ਆ। ਜਦੋਂ ਪਰ ਤੁਹਾਡੀ ਜਦੋਂ ਇਹੋ ਜਿਹੀ ਗੱਲ ਹੁੰਦੀ ਅਸੀਂ ਡੀਮੋਰਲਾਈਜ਼ ਹੋ ਜਾਂਦੇ ਆ। ਜਦੋਂ ਤੁਸੀਂ ਅੱਜ ਤਕੜੇ ਹੋ, ਜਦੋਂ ਤੁਹਾਡੀ ਰਾਜਾ ਵੜਿੰਗ ਸਾਹਿਬ, ਤੁਸੀਂ ਸਾਰੇ ਅੱਜ ਹੁਣ ਸਾਨੂੰ ਇਕੱਠੇ ਪਿਕਚਰ 'ਚ ਦੇਖ ਰਹੇ, ਸਾਨੂੰ ਇੱਕ ਜੋਸ਼ ਦਿਖਦਾ ਏ, ਤੇ ਜਦੋਂ ਕੋਈ ਮਾੜਾ ਬਿਆਨ ਆ ਜਾਂਦਾ ਉਹਨਾਂ ਢਿੱਲੇ ਪੈ ਜਾਂਦੇ ਆ। ਤੇ ਇਹ ਤੁਹਾਡੀ ਮੈਂ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਣੀ ਆ, ਉਹ ਦਵਿੰਦਰ ਯਾਦਵ ਉਹਨਾਂ ਨੇ ਭਰੋਸਾ ਦਵਾਇਆ। ਮੈਂ ਬਗੈਰ ਨਾਂ ਲਏ ਤੇ ਇਹ ਗੱਲ ਕਰਦਾ ਤੁਹਾਡੇ ਨਾਲ ਬਈ ਜਿਨ੍ਹਾਂ ਬਾਰੇ ਗੱਲ ਚੱਲ ਰਹੀ ਆ ਵੀ ਪਾਰਟੀ ਇੱਕ ਪਾਸੇ ਆ ਤੇ ਉਹ ਇੱਕ ਪਾਸੇ ਆ, ਉਹ ਜਲਦੀ ਤੋਂ ਜਲਦੀ ਉਹਨਾਂ ਨੇ ਕਿਹਾ ਵੀ ਇਹ ਫੈਸਲਾ ਬਿਲਕੁਲ ਤੁਸੀਂ ਥੱਲੇ ਦੀ ਗੱਲ ਕੀਤੀ ਆ, ਉੱਤੇ ਤੱਕ ਮੇਰੀ ਜ਼ਿੰਮੇਵਾਰੀ ਆ, ਡਿਸਪਲਿਨ ਜਿਹੜਾ ਹੈ ਉਹ ਰੱਖਿਆ ਜਾਊ, ਜਿਹੜਾ ਨਹੀਂ ਆ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਊ, ਕਿਉਂਕਿ ਇੱਕ ਵਾਰ ਇਹ ਕੌੜੀ ਘੁੱਟ ਭਰਨੀ ਪੈਣੀ ਆ। ਬਾਰ-ਬਾਰ ਹਰ ਚੀਜ਼ ਨੂੰ ਤੁਸੀਂ ਠੀਕ ਨਹੀਂ ਕਰ ਸਕਦੇ, ਘਰ ਰੋਜ਼ ਤੋੜ ਕੇ ਨਹੀਂ ਬਣਾ ਸਕਦੇ। ਜਦੋਂ ਹੁਣ ਨਵਾਂ ਘਰ ਬਣ ਰਿਹਾ ਦੁਬਾਰਾ ਤੇ ਉਹਨੂੰ ਅੱਜ ਹੀ ਨਹੀਂ ਉਹਦੀ ਚੰਗੀ ਕਰ ਲਓ, ਜਿਹੜੀ ਪਿੱਲੀ ਗਿੱਟ ਮਾੜੀ ਇੱਟ ਆ ਜਿਹੜੀ ਉਹਨੂੰ ਪਰੇ ਕਰ ਦਿਓ, ਬਾਹਰ ਕਰ ਦਿਓ।
ਕੱਲ ਵਰਕਰ ਨਾਰਾਜ਼ ਵੀ ਹੋਏ ਸੀ, ਕਹਿੰਦੇ ਜੀ ਇਹ, ਅ, ਜਿਹੜੇ ਦਫ਼ਤਰ
ਸਰ, ਇੱਕ ਚੰਡੀਗੜ੍ਹ
ਉਹ ਮੈਂ ਮੈਂ ਉਹਦਾ ਵੀ ਜਵਾਬ ਦਿੰਦਾ, ਬਿਲਕੁਲ ਤੁਸੀਂ ਠੀਕ ਕਿਹਾ, ਕਿਉਂਕਿ ਕੱਲ ਜਿਹੜੀ ਮੀਟਿੰਗ ਸੀ ਕਈ ਵਾਰ ਵਰਕਰ ਨੂੰ ਇੱਕ ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਨਾਂ ਦੀ ਵੀਡੀਓ ਸੁਣੀ ਆ।
ਦੇ ਵਿੱਚ ਜੀ।
ਕਈ ਵਾਰ ਇਹ ਕੀ ਹੁੰਦਾ ਏ, ਥੱਲੜੇ ਛੋਟੇ ਲੈਵਲ ਤੇ ਕਈ ਵਾਰ ਮਨਮੁਟਾਵ ਹੁੰਦਾ ਏ, ਤੇ ਉਹ ਮਨਮੁਟਾਵ ਇੱਕ ਬੰਦਾ ਲੀਡਰ ਦੇ ਨੇੜੇ ਹੋ ਜਾਂਦਾ, ਉਹ ਉਹਨੂੰ ਕਹਿ ਦਿੰਦਾ ਵੀ ਤੂੰ ਅੰਦਰ ਨਹੀਂ ਜਾਣਾ, ਤੂੰ ਰੋਕ ਜਾਣਾ, ਰੁਕ ਜਾਣਾ ਏ। ਉਹ ਗੁੱਸਾ ਏ ਜਿਹੜਾ ਉਹ ਫਿਰ ਉਹਦਾ ਸਾਰੀ ਲੀਡਰਸ਼ਿਪ ਤੇ ਆ ਜਾਂਦਾ। ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਏ, ਤੇ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਇੱਥੇ ਮੀਟਿੰਗ ਆ ਜਿਹੜੀ ਉਹ ਅੱਜ ਜਿਹੜੇ ਬਲਾਕ ਪ੍ਰਧਾਨ ਨੇ ਦੋ ਦੋ ਉਹਨਾਂ ਨੇ ਬੋਲਣਾ ਏ, ਤੇ ਕੁਝ ਮਹਿਲਾ ਕਾਂਗਰਸ, ਯੂਥ ਕਾਂਗਰਸ, ਇਹਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੋਈ ਜਿਹਦੇ ਕਰਕੇ ਉਹਨਾਂ ਨੇ ਗੁੱਸਾ ਕੀਤਾ।
ਨਾਰਾਜ਼ਗੀ
ਪਰ ਪਰ ਗੱਲ ਇਹ ਆ, ਕੋਈ ਵੀ ਵਰਕਰ ਜੇ ਮੇਰੇ ਤੋਂ ਨਾਰਾਜ਼ ਆ ਤੇ ਮੇਰਾ ਮੇਰਾ ਫਰਜ਼ ਆ ਉਹਨੂੰ ਮਨਾਉਣਾ। ਵਰਕਰ ਕੋਈ ਇਹ ਕੋਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਥੋੜੀ ਗੱਲ ਆ, ਇਹ ਜਿਹੜਾ ਵੀ ਕੋਈ ਗੱਲ ਹੋਈ ਆ ਉਹ ਸਾਡੇ ਸਿਰ ਮੱਥੇ ਆ, ਅਸੀਂ ਉਹਦਾ ਸੁਧਾਰ ਕਰਾਂਗੇ।
ਬਿਲਕੁਲ ਜੀ। ਅੱਛਾ ਬਿੱਟੂ ਜੀ, ਚੰਡੀਗੜ੍ਹ ਦੇ ਵਿੱਚ ਜਿਹੜੀ ਇੱਕ ਮੇਅਰ ਚੋਣ ਹੋਈ ਹੈ, ਉਹਦੇ ਵਿੱਚ ਭਾਜਪਾ ਨੇ
ਐਮਪੀ ਸਾਹਿਬ ਕੱਲ।
ਬਈ ਕਮਾਲ ਹੋ ਗਈ, ਕਮਾਲ ਹੋ ਗਈ।
ਜਿਹੜੀ ਲੱਗਦਾ ਕਿਤੇ ਨਾ ਕਿਤੇ ਵੀ ਦਾਅ ਪੇਚ ਜਿਹੜੇ ਆਪਣੇ ਪ੍ਰਸ਼ਾਸਨ ਦੇ ਸ਼ਕਤੀ ਦੀ ਵਰਤੋਂ ਦੁਰਵਰਤੋਂ।
ਉਧਰ ਬਈ ਇੱਕ ਇਹ ਬਹੁਤ ਬੜੀ ਅੱਜ ਹੁਣੀ ਮੈਂ ਸੁਣ ਰਿਹਾ ਸੀ ਐਡਵੋਕੇਟ ਜਨਰਲ ਕੋਰਟ ਚੋਂ ਬਾਹਰ ਨਿਕਲੇ ਆ ਸਾਡੇ ਗੁਰਵਿੰਦਰ ਸਿੰਘ ਜਿਹੜੇ ਏਜੀ ਨੇ ਪੰਜਾਬ ਦੇ, ਉਹਨਾਂ ਨੂੰ ਉਹਨਾਂ ਨੇ ਕੋਰਟ 'ਚ ਗੱਲ ਰੱਖੀ, ਜਿੱਤ ਲਓ, ਜਿੱਤ ਹਾਰ ਤਾਂ ਹੋਣੀ ਆ, ਪਰ ਉਹ ਜਿਹੜਾ ਬੰਦਾ ਬੈਠਾ ਏ ਉਹਨਾਂ ਦੇ ਮਿਨੋਰਿਟੀ ਸੈੱਲ ਦਾ ਉਹ ਚੇਅਰਮੈਨ ਆ ਜਿਹੜਾ ਨੋਮੀਨੇਟਡ ਕਾਉਂਸਲਰ ਆ, ਉਹ ਤੁਸੀਂ ਦੇਖਿਆ ਹੀ ਆ ਹੁਣ ਤਾਂ ਮੀਡੀਆ ਦੇ ਕੈਮਰੇ ਤੋਂ ਜਦੋਂ ਕੋਈ ਬਚ ਨਹੀਂ ਸਕਦਾ, ਉਹ ਕੀ ਘਾਲਾ ਮਾਲਾ ਕਰੀ ਜਾਂਦਾ, ਕਦੇ ਸੋਚੀ ਜਾਂਦਾ ਵੀ ਇਹਨੂੰ ਮੈਂ ਕਿੱਧਰ ਨੂੰ ਸਾਈਨ ਕਰਕੇ ਰੱਖਾਂ, ਇਹ ਤੇ ਮੈਂ ਕਾਟਾ ਲਾ ਦੇਵਾਂ, ਇਹ ਤੇ ਮੈਂ ਯੈਸ ਕਰਦਾ। ਉਹ ਤਾਂ ਡੈਮੋਕ੍ਰੇਸੀ ਦਾ ਯਾਰ ਕੱਲ ਉਹਨੇ ਤਮਾਸ਼ਾ ਬਣਾ ਦਿੱਤਾ। ਉਹ ਉਹ ਬੰਦੇ ਦੇ ਉੱਤੇ ਤਾਂ ਹਰ ਹਾਰ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਦੇਸ਼ ਧਰੋਹ ਦਾ ਮੁਕੱਦਮਾ ਹੋਣਾ ਚਾਹੀਦਾ ਯਾਰ ਤੂੰ ਡੈਮੋਕ੍ਰੇਸੀ ਦਾ ਕਤਲ ਕਰੀ ਜਾਂਦਾ ਉਸ ਕੁਰਸੀ ਤੇ ਬਹਿ ਕੇ। ਤੇ ਜਿਵੇਂ ਕੀ ਕਰ ਰਹੀ ਹੈ ਕੋਈ ਚੰਡੀਗੜ੍ਹ ਦਾ ਮੇਅਰ ਬਣਨਾ, ਜਿਹੜੀ ਆਪਾਂ ਸਾਰੇ ਦੇਸ਼ ਚੋਂ ਸਿਟੀ ਬਿਊਟੀਫੁਲ ਕਹਿ ਦਿੰਦੇ ਆ ਵੀ ਸਭ ਤੋਂ ਸੋਹਣਾ ਸਾਡਾ ਸ਼ਹਿਰ ਆ ਜਿਹੜਾ ਉਹ ਦੇਸ਼ ਦਾ ਚੰਡੀਗੜ੍ਹ ਆ, ਤੇ ਉਸ ਚੰਡੀਗੜ੍ਹ ਦਾ ਮੇਅਰ ਚੁਣਨ ਲਈ ਆ ਆ ਜੋਕਰਪਣਾ ਕਰ ਰਿਹਾ ਉਹ ਬੰਦਾ, ਦੇਖੋ ਤਾਂ ਸਹੀ ਨਾ ਕਿੰਨਾ ਹੁਣ ਕਿੰਨਾ ਬੁਰਾ ਲੱਗ ਰਿਹਾ, ਉਹ ਕੀ ਦੁਨੀਆ 'ਚ ਦੇਖ ਰਹੇ ਹੋਣੇ ਆ ਵੀ ਯਾਰ ਆਹ ਲੋਕਤੰਤਰ ਆ। ਇਸ ਕਰਕੇ ਮੈਨੂੰ ਲੱਗਦਾ ਹਾਈ ਕੋਰਟ ਜ਼ਰੂਰ ਇਹ ਤੇ ਫੈਸਲਾ ਲਏਗੀ, ਕਿਉਂਕਿ ਹੁਣ ਹਾਈ ਕੋਰਟ ਦੇ ਉਹ 'ਚ ਗੇਮ ਗੇਮ ਚਲੀ ਗਈ ਆ, ਉਹ ਰੀ ਇਲੈਕਸ਼ਨ ਕਰਾਉਂਦੇ ਆ, ਕੀ ਕਰਾਉਂਦੇ ਆ। ਇੱਕ ਪਾਸੇ ਅੱਜ ਦੇਸ਼ ਦਾ ਜਿਹੜਾ ਮੰਦਰ ਆ ਉੱਥੇ ਰਾਸ਼ਟਰਪਤੀ ਜੀ ਬੋਲ ਰਹੇ ਆ, ਇੱਕ ਪਾਸੇ ਅੱਜ ਹਾਈ ਕੋਰਟ 'ਚ ਉਸ ਡੈਮੋਕ੍ਰੇਸੀ ਦਾ ਜਿਹੜਾ ਸਾਰਾ ਬੜਾ ਮੰਦਰ, ਜਿੱਥੇ ਦੁਨੀਆ ਦਾ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਉਹ ਮੰਦਰ ਚੱਲ ਰਿਹਾ ਏ, ਇੱਕ ਪਾਸੇ ਆ ਲੋਕਤੰਤਰ ਨੂੰ ਤੋੜਨ ਦੀਆਂ ਗੱਲਾਂ ਹੋ ਰਹੀਆਂ। ਮੈਨੂੰ ਲੱਗਦਾ ਇਹਦੇ ਵਿੱਚ ਸੈਂਟਰ ਗਵਰਨਮੈਂਟ ਨੂੰ ਆਪ ਇੰਟਰਵੀਨ ਕਰਨਾ ਚਾਹੀਦਾ ਏ, ਚਾਹੇ ਉਹ ਸਰਕਾਰ ਕਿਸੇ ਦੀ ਹੋਵੇ। ਉਹਨਾਂ ਯਾਰ ਲੋਕਾਂ 'ਚ ਵਿਸ਼ਵਾਸ ਤਾਂ ਹੋਵੇ ਵੋਟ ਦਾ। ਜੇ ਲੋਕਾਂ 'ਚ ਵਿਸ਼ਵਾਸ ਹੀ ਖਤਮ ਹੋ ਗਿਆ ਵੋਟ ਪਾਉਣ ਦਾ, ਫਿਰ ਤਾਂ ਕਿਸੇ ਨੇ ਵੋਟ ਹੀ ਨਹੀਂ ਪਾਉਣ ਜਾਣਾ ਵੀ ਸਾਡੀ ਵੋਟ ਤਾਂ ਯਾਰ ਜਿੱਧਰ ਜਾਣੀ ਇੱਕ ਪਾਸੇ ਜਾਣੀ ਆ। ਉਸ ਉਸ ਗੱਲ ਦਾ ਵੱਡਾ ਫਿਕਰ ਇਸ ਇਸ ਗੱਲ ਦਾ ਹੈ ਵੀ
ਕੱਲ ਆਮ ਆਦਮੀ ਪਾਰਟੀ ਕੱਲ ਧਰਨਾ ਲਗਾਉਣ ਜਾ ਰਹੀ ਹੈ ਚੰਡੀਗੜ੍ਹ ਵਰਕਰਾਂ ਸਮੇਤ।
ਨਹੀਂ ਅੱਜ ਸਾਰਿਆਂ ਨੇ, ਕਿਉਂਕਿ ਉੱਥੇ ਪ੍ਰੀ ਜਿਹੜਾ ਅਲਾਇੰਸ ਹੋਇਆ ਏ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦਾ, ਇਸ ਵੇਲੇ ਜਿਹੜਾ ਉਹ ਧਰਨਾ ਚੱਲ ਰਿਹਾ ਉੱਥੇ ਬੜਾ ਭਾਰੀ ਬੈਰੀਗੇਟਾਂ ਦੇ ਨਾਲ ਜਦੋਜਹਿਦ ਹੋ ਰਹੀ ਆ। ਪਰ ਇਹ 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 ਅਲੱਗ ਇੱਕ ਲੋਕਤੰਤਰ ਡੈਮੋਕ੍ਰੇਸੀ 'ਚ ਹੈਗਾ ਏ, ਜਦੋਂ ਆਪਾਂ ਧਰਨਾ ਮੁਜ਼ਾਹਰਾ ਕਰਦੇ ਹਾਂ ਆਪੋਜੀਸ਼ਨ ਪਾਰਟੀਆਂ, ਪਰ ਹੁਣ ਇਹਦਾ ਫੈਸਲਾ ਜਿਹੜਾ ਉਹ ਹਾਈ ਕੋਰਟ 'ਚ ਹੋਏਗਾ।
ਬਿੱਟੂ ਲਾਈ ਲੋਕ ਸਭਾ ਚੋਣਾਂ ਵੀ ਹੈਗੀਆਂ ਅੱਗੇ ਜਾ ਕੇ, ਲੱਗਦਾ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਵੀ ਅ, ਦੁਰਵਰਤੋਂ ਹੋ ਰਹੀ ਹੈ, ਸਰਕਾਰ ਕਰ ਰਹੀ ਹੈ, ਸੋ ਇਸ ਤੇ ਸਖਤ ਨੋਟਿਸ ਲੈਣਾ ਚਾਹੀਦਾ ਹੈ ਇਸ ਸੰਬੰਧੀ।
ਦੇਖੋ ਇਸ ਕੋਸ਼ਿਸ਼ ਕਰਾਂਗੇ, ਅੱਜ ਮੈਂ ਹੁਣ ਤੁਹਾਡੇ ਕੋਲੋਂ ਜਾਂ ਜਾਊਂਗਾ, ਮੈਂ ਦਿੱਲੀ ਚੱਲਿਆ ਅੱਜ, ਤੇ ਕੱਲ ਨੂੰ ਕੋਸ਼ਿਸ਼ ਕਰਾਂਗੇ ਵੀ ਪਾਰਲੀਮੈਂਟ 'ਚ ਵੀ ਜੇ ਕੋਈ ਗੱਲ ਕੀਤੀ ਜਾ ਸਕੇ, ਜੇ ਕਰਨ ਦੇਣਗੇ, ਨਹੀਂ ਤਾਂ ਚੱਕ ਕੇ ਹੀ ਬਾਹਰ ਮਾਰਦੇ ਆ, ਸਾਨੂੰ ਮਾਰਿਆ ਪਿਛਲੀ ਵਾਰ, ਇਸ ਵਾਰ ਦੇਖਦੇ ਆ।
ਮੁੱਦਾ ਚੁੱਕਿਆ।
ਨਹੀਂ ਨਹੀਂ ਵਨ ਟੂ ਵਨ ਉਹਨਾਂ ਨਾਲ ਗੱਲ ਕਰਾਂਗੇ ਵੀ ਇਹਦੇ ਨਾਲ ਮੈਸੇਜ ਇੱਕ ਸੁਨੇਹਾ ਮਾੜਾ ਜਾ ਰਿਹਾ। ਠੀਕ ਆ, ਸਰਕਾਰ ਧੱਕਾ ਧੱਕਾ ਤਾਂ ਕਰਦੀਆਂ ਹੁੰਦੀਆਂ, ਪਰ ਇੰਨਾ ਨਾ ਨਾ ਕਰੋ, ਇਹ ਤਾਂ ਇਹ ਤਾਂ ਤੁਸੀਂ ਚਿੱਟਾ ਹੀ ਦਿਨ ਦਿਹਾੜੇ ਹੀ ਡਾਕੇ ਮਾਰੀ ਜਾਂਦੇ ਹੋ।
ਸਰ, ਇੱਕ ਕੱਲ ਬਜਟ ਵੀ ਪੇਸ਼ ਹੋਣ ਜਾ ਰਿਹਾ, ਸੋ ਲੁਧਿਆਣਾ ਇੰਡਸਟਰੀ ਸਿਟੀ ਹੈਗੀ ਹੈ, ਸੋ ਲੱਗਦਾ ਹੈ ਕਿ ਕਾਰੋਬਾਰੀਆਂ ਨੂੰ ਵੀ ਉਮੀਦਾਂ ਰਹਿੰਦੀਆਂ ਉਹਨਾਂ ਦੀਆਂ, ਖਾਸ ਤੌਰ ਤੇ ਬਜਟ ਨੂੰ ਲੈ ਕੇ।
ਨਹੀਂ, ਮੈਂ ਕੱਲ ਸਾਰੇ ਕਾਰੋਬਾਰੀ ਸੁਣ ਰਿਹਾ ਸੀ, ਜਿਵੇਂ ਉਹਨਾਂ ਨੇ ਫਰੇਟ ਕੋਰੀਡੋਰ ਆਪਣੇ ਗੱਲ ਕੀਤੀ, ਕੁਛ ਉਹਨਾਂ ਨੇ ਜਿਹੜਾ ਬਾਹਰੋਂ ਇੰਪੋਰਟ ਹੁੰਦਾ ਉਹਦੇ ਲਈ, ਕਿਉਂਕਿ ਸਾਈਕਲ ਦੇ ਪਾਰਟਸ ਆਉਂਦੇ ਆ, ਆਪਣੇ ਹੈਮਰ ਮਤਲਬ ਜਿਹੜੇ ਲੋਹੇ ਦੀਆਂ ਚੀਜ਼ਾਂ ਬਣਦੀਆਂ, ਉਹਦੇ ਲਈ ਉਹਨਾਂ ਨੇ ਉਹ ਘੱਟ ਕਰਨ ਦੀ ਗੱਲ ਕਹੀ ਆ।
ਹੂੰ
ਪਰ ਮੈਨੂੰ ਇਹ 'ਚ ਕੋਈ ਬਾਹਲੀ ਆਸ ਤਾਂ ਨਹੀਂ ਗੀ, ਕਿਉਂਕਿ ਇੰਟਰਮ ਬਜਟ ਆ ਇਹ, ਜਿਹੜਾ ਵੱਡਾ ਬਜਟ ਆ ਉਹ ਚੋਣਾਂ ਤੋਂ ਬਾਅਦ ਆਏਗਾ। ਇਹਦੇ ਵਿੱਚ ਤਾਂ ਸਿਰਫ ਜਿਹੜਾ ਇਹ ਜ਼ਿਆਦਾ ਜਿਹੜੇ ਮਹਿਕਮਿਆਂ ਦੇ ਹੈੱਡ ਨੇ ਤਨਖਾਹਾਂ ਦੇ ਲਈ ਜਾਂ ਹੋਰਾਂ ਲਈ ਉਹੀ ਪੈਸਾ ਜਾਣਾ ਹੁੰਦਾ, ਉਹ ਮਨਜ਼ੂਰੀ ਦੇਣੀ ਹੁੰਦੀ ਆ। ਇਹਦੇ ਵਿੱਚ ਕੋਈ ਬਾਹਲਾ ਵੱਡਾ ਬਦਲਾਅ ਹੈ ਜਿਹੜਾ ਉਹ ਦੇਖਣ ਨੂੰ ਨਹੀਂ ਮਿਲੇਗਾ।
ਅੱਛਾ ਐਮਪੀ ਸਾਹਿਬ, ਇੱਕ ਤੁਸੀਂ ਤਾਲਾ ਲੱਗਿਆ ਸੀ ਕਰਕਸ ਪਲਾਂਟ ਨੂੰ, ਹੁਣ ਉੱਥੇ ਜਾ ਕੇ ਅ, ਜਿਹੜੇ ਪੱਛਮੀ ਦੇ ਆਪਣੇ ਵਿਧਾਇਕ ਨੇ ਗੁਰਪ੍ਰੀਤ ਗੋਗੀ, ਉਹ ਜਾਂਦੇ ਨੇ, ਉਹ ਸਵਾਲ ਖੜੇ ਕਰਦੇ ਨੇ ਕਿ ਇਹ ਜਿਹੜਾ ਪਲਾਂਟ ਤੇ ਤਾਲਾ ਕਿਉਂ ਲਾਇਆ, ਜਦੋਂ ਕਿ ਉਹ ਕਾਂਗਰਸ ਦੇ ਸਰ- ਸਰਕਾਰ ਸਮੇਂ ਹੀ ਬਣਾਇਆ ਗਿਆ ਸੀਗਾ ਉਹ ਪਲਾਂਟ ਦਾ ਉਦਘਾਟਨ ਸੀ।
ਨਹੀਂ, ਮੈਂ ਮੰਨਦਾ ਜੇ ਕਾਂਗਰਸ ਸਰਕਾਰ ਵੇਲੇ ਬਣਾਇਆ ਗਿਆ ਤਾਂ ਤਾਂ ਹੀ ਤਾਂ ਅਸੀਂ ਚੱਲਾ ਚਲਾਇਆ ਨਹੀਂ, ਕੋਈ ਗਲਤੀ ਵੀ ਹੋ ਸਕਦੀ ਆ। ਜੇ ਜੇ ਉਦੋਂ ਉਹ ਉਹ ਬਣ ਗਿਆ ਤੇ ਜਦੋਂ ਲੋਕਾਂ ਨੇ ਕਿਹਾ ਵੀ ਇਹਦਾ ਸਾਨੂੰ ਨਹੀਂ ਜਾਂ ਸਾਡੇ ਇਹ ਪ੍ਰੋਬਲਮ ਕ੍ਰੀਏਟ ਕਰ ਰਹੇ ਆ, ਤੇ ਫਿਰ ਆਪਣਾ ਹੀ ਕੰਮ ਆ ਨਾ ਉਹ ਬਦਲਣਾ। ਅਸੀਂ ਇਸੇ ਕਰਕੇ ਜਿਹੜੀ ਜਿੰਨਾ ਚਿਰ ਕਾਂਗਰਸ ਦੀ ਸਰਕਾਰ ਰਹੀ ਉਹਨੂੰ ਨਹੀਂ ਚੱਲਣ ਦਿੱਤਾ। ਤੇ ਮੈਂ ਹੁਣ ਵੀ ਗੱਲ ਕੀਤੀ ਆ, ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਆ, ਹੋਰਾਂ ਨਾਲ ਵੀ ਗੱਲ ਕੀਤੀ ਆ ਵੀ ਇਹਦੇ ਵਿੱਚ ਤਿੰਨ ਕਰੋੜ ਰੁਪਈਆ ਲੱਗੇਗਾ ਹੁਣ ਉਹਨੂੰ ਸ਼ਿਫਟ ਕਰਨ ਨੂੰ। ਜ਼ਮੀਨ ਕਾਰਪੋਰੇਸ਼ਨ ਦੀ ਹੋਰ ਜਗ੍ਹਾ ਪਈਆਂ ਏ ਤੇ ਇਹ ਜਿਹੜੀ ਮਸ਼ੀਨਰੀ ਇਹ ਵੀ ਪਈ ਆ, ਇਹ ਮਸ਼ੀਨਰੀ ਸ਼ਿਫਟ ਹੋ ਸਕਦੀ ਆ। ਤੇ ਲੋਕਾਂ ਦੇ ਹਿੱਤ 'ਚ ਦੇਖ ਕੇ ਇਹ ਫੈਸਲਾ ਮੈਨੂੰ ਲੱਗਦਾ ਜਿਹੜੇ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਤੋਂ ਜ਼ਰੂਰ ਕਰਵਾਵਾਂਗੇ। ਇਹ ਪੋਲਿਟਿਕਸ ਇੱਥੇ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇੰਨੀ ਓ ਗੱਲ ਕਰੂੰਗਾ ਵੀ ਆਪਾਂ ਉਸ ਕੰਮ ਵੱਲ ਨੂੰ ਚੱਲੀਏ। ਇਹ ਥੋੜੀ ਆ ਵੀ ਜੇ ਮੇਰਾ ਘਰ ਨਹੀਂਗਾ ਉੱਥੇ, ਮੈਂ ਉੱਥੇ ਨਹੀਂ ਰਹਿੰਦਾ, ਤੇ ਉੱਥੇ ਜੇ ਪਿੰਡਾਂ ਵਾਲੇ ਰਹਿੰਦੇ ਆ ਤੇ ਸ਼ਹਿਰ ਵਾਲੇ ਐਮਐਲਏ ਜਾ ਕੇ ਉੱਥੇ ਧੱਕਾ ਕਰਨ, ਇਹਦਾ ਮਤਲਬ ਤਾਂ ਇਹੀ ਹੋਇਆ ਨਾ। ਆਪਾਂ ਸਭ ਨੂੰ ਬਰਾਬਰ ਜਿਹੜਾ ਹੈ ਉਹ ਦੇਖਣਾ ਹੈ। ਉੱਥੇ ਉੱਥੇ ਕੋਈ ਜਾਨਵਰ ਰਹਿੰਦੇ ਆ? ਉੱਥੇ ਵੀ ਤਾਂ ਲੋਕ ਹੀ ਰਹਿੰਦੇ ਆ ਨਾ। ਵੀ ਤੁਸੀਂ ਆਪਣਾ ਗੰਦ ਚੱਕ ਕੇ ਉੱਥੇ ਸਿੱਟ ਦਿਓ।
ਪਿੰਡ ਦੇ ਲੋਕ ਵਿਰੋਧ ਵੀ ਕਰ ਰਹੇ ਨੇ ਲਗਾਤਾਰ।
ਨਹੀਂ ਚੱਲਣ ਦੇਣਾ ਜੀ ਉਹਨਾਂ ਨੇ, ਨਹੀਂ ਚੱਲਣ ਦੇਣਾ, ਨਾ ਚਲਾਉਣਾ ਚਾਹੀਦਾ ਤੇ ਨਾ ਚੱਲਣ ਦੇਵਾਂਗੇ।
ਐਮਪੀ ਸਾਹਿਬ, ਧਰਨੇ 'ਚ ਅਹ, ਕਾਂਗਰਸ ਸ਼ਾਮਲ ਰਹੂਗੀ ਉੱਥੇ?
ਕਿੱਥੇ ਸਰ?
ਚੰਡੀਗੜ੍ਹ ਦੇ।
ਸਭ ਇਕੱਠੇ ਹੀ ਇਕੱਠੇ ਹੋ ਰਿਹਾ।